ਹੁਣ ਜੇ ਬੱਚਾ ਫੜਿਆ।
ਬੱਚਾ ਫੜ ਲਾ, ਬੱਚਾ ਫੜ ਲਾ।
ਬਸ। ਹੈ ਇੱਕ ਦੋ ਤੇ ਰੌਲਾ ਨਾ ਪਾ। ਮੰਨੀ ਹੁਣ ਮੇਰੀ ਨਾ ਮੈਂ ਧੱਕਾ ਮਾਰਾਂ, ਸੌਦਾ ਪਿਆ, ਗੱਲ ਸੁਣ ਲੈ।
ਹਾਂ।
ਤੇਰੇ ਕੋ ਵੀ ਲੈਣੀ ਹੋਈ ਲੈ ਲਈ, ਲਈ ਖੁਸ਼ ਹੋ ਕੇ। ਮਨ ਵਿੱਚ ਉਹ ਰੱਖ ਕੇ ਨਾ ਲਈ ਮਿੱਟੀ ਪਰ ਰੌਲਾ ਪਈ 1000।
ਪਹੁੰਚੇ ਹੋਏ ਸੀ, ਜਿਹੜੀ 11 ਤਰੀਕ ਨੂੰ ਮੰਡੀ ਲੱਗਦੀ ਹੈ, ਵੱਡੀ ਮੰਡੀ ਹੈ ਮਿੱਤਰੋ। ਸੀਜ਼ਨ ਦਾ ਤੇ ਚੱਲ ਪਿਆ ਟਾਈਮ ਤੇ ਇਸ ਕਰਕੇ ਜਿਹੜੀ ਮੰਡੀ ਅੱਜ ਲਾਸਟ ਹੀ ਲਾ ਲਓ ਹਨਾ, ਇੱਕ ਮਹੀਨਾ ਜਿਹੜਾ ਸਲੰਪ ਰਹੂ ਕੰਮ, ਜਿਵੇਂ ਮੰਦਾ। ਲੈ ਮਿੱਤਰੋ ਨਾ ਸੁਪਰ ਕੁਆਲਿਟੀ ਦਾ ਨਗੀਨਾ ਦਿਖਾਉਣਾ ਤੈਨੂੰ, ਜਿਵੇਂ ਆਪਾਂ ਕਹਦੀਏ HF ਦਾ। ਤੇ ਯਾਰ ਆਰਡਰ ਉਡਰ ਵਾਲੇ ਤੇ ਜਮਾ ਕਮਾਲ ਹੀ ਕਰੀ ਪਈ ਹੈ ਜਮਾ। ਤੁਸੀਂ ਆਪ ਦੇਖ ਲਓ ਵੀ ਕੀ ਗੱਲਬਾਤ ਹਨਾ। ਤੇ ਕੱਲਾ ਕੱਲਾ ਥਣ ਆ ਤੇ ਜਮਾ ਸਿਰਾ ਗੱਲਬਾਤ ਕਰੀ ਪਈ ਆ ਤੇ ਤਾਜੀ ਸੂਈ ਹੋਈ ਆ। ਤੇ ਬਈ ਸਤਿ ਸ਼੍ਰੀ ਅਕਾਲ ਪਹਿਲਾਂ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਨਾਮ ਦੱਸੀ ਬਾਈ ਇੱਕ ਵਾਰੀ।
ਅੰਗਰੇਜ਼ ਸਿੰਘ ਨੰਬਰਦਾਰ ਬਾਈ।
ਠੀਕ ਆ, ਅੰਗਰੇਜ਼ ਸਿੰਘ ਨੰਬਰਦਾਰ।
ਹਾਂ ਬਾਈ।
ਨੰਬਰਦਾਰ ਬਾਈ, ਪਿੰਡ ਕਿਹੜਾ ਗਾ?
ਚੌਕੇ ਬਾਈ।
ਚੌਕੇ, ਜ਼ਿਲ੍ਹਾ ਠੀਕ ਆ, ਲੈ ਮਿੱਤਰੋ, ਚੌਕੇ ਪਿੰਡ ਤੋਂ ਆ ਬਾਈ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ ਬਾਈ।
ਤੇ ਕੰਮ ਬਾਈ ਸ਼ੌਂਕੀਆ ਲੱਗਦਾ?
ਹਾਂ, ਸ਼ੌਂਕੀਆ ਕਰਦੇ ਆ ਬਾਈ।
ਬਹਿੜ ਦਾ ਮੰਨ ਲਾ ਰਹਿਣੀ ਸਹਿਣੀ ਦੱਸੀ ਜਾਂਦੀ ਹਨਾ?
ਹਾਂ ਹਾਂ ਬਾਈ, ਚੰਗੀ ਗਾਂ ਲਈਦੀ ਹੈ।
ਠੀਕ ਆ, ਨਹੀਂ ਮੰਨ ਲਾ ਮੁੜੇ ਆਉਣਾ।
ਹਾਂ ਹਾਂ।
ਲੈ ਮਿੱਤਰੋ, ਬਾਈ ਕਹਿੰਦਾ ਸ਼ੌਂਕ ਦਾ ਮੁੱਲ ਨਹੀਂ।
ਪੰਜ ਚਾਰ ਗਾਂਆਂ ਹੁੰਦੀਆਂ ਆਪਣੇ ਕੋਲ ਘਰੇ ਵੀ ਹਰ ਵਕਤ।
ਠੀਕ ਆ। ਵੀ ਹਰ ਵਕਤ ਪੰਜ ਚਾਰ ਗਾਵਾਂ ਖੜੀਆਂ ਹੁੰਦੀਆਂ, ਪਰ ਤੁਹਾਨੂੰ ਐ ਨਹੀਂ ਹੈਗਾ ਵੀ ਲੰਡੂ ਪੰਡੂ ਜਿਹੀਆਂ ਮਿਲ ਜਾਣੀਆਂ ਹਨਾ।
ਚੰਗੀਆਂ। ਇਹੀ ਜਿਹੀ ਗੱਲ।
ਮਿਲੂ ਜਮਾ ਟੌਪ ਨਗੀਨਾ।
ਜਿੰਨੀ ਗੱਲ ਬਾਈ ਕਹਾਂਗੇ ਉਨੀ ਹੋਊਗੀ, ਬਾਅਦ ਘੱਟ ਭੋਰਾ ਵੀ ਨਹੀਂ ਹੋਣੀ।
ਤੇ ਬਾਈ ਜੇ ਆਪਾਂ ਗੱਲ ਕਰ ਲਈਏ, ਕਿੰਨਵੇਂ ਸੂਏ ਬੈਠੇ?
ਸੂਆ ਦੂਜਾ ਬਾਈ।
ਦੂਜਾ।
ਹਾਂ ਬਾਈ।
ਤੇ ਹੁਣ ਕਿੰਨੇ ਦਿਨ ਹੋ ਗਏ?
ਚੌਥਾ ਦਿਨ ਆ ਬਾਈ ਅੱਜ।
ਲੈ ਮਿੱਤਰੋ, 4 ਦਿਨਾਂ ਦੀ ਸੂਈ ਆ, ਮਗਰ ਬੱਸਾ ਕਿ ਮਗਰ ਬੱਸਾ, ਬੱਸਾ ਬਹੁਤ ਸੋਹਣਾ ਸੀ ਨਾ।
ਮਗਰ ਬੱਛਾ ਬਾਈ। ਹਾਂ ਬਾਈ।
ਤੇ HF ਦਾ ਵਧੀਆ ਪਿਓਰ ਆ। ਤੇ ਚਵਾਈ ਚੂਈ ਕਿਵੇਂ ਬਾਈ?
ਇੱਕ ਨੰਬਰ ਆ ਬਾਈ ਜਮਾ।
ਇੱਕ ਨੰਬਰ। ਤੋਰ ਪਰ ਪਹਿਲਾਂ ਗੇੜਾ ਦਵਾ। ਲੈ ਮਿੱਤਰੋ, ਪਹਿਲਾਂ ਗੇੜਾ ਦਵਾ ਦਈਏ, ਫਿਰ ਆਪਾਂ ਬਾਈ ਨਾਲ ਫਿਰ ਡਿਟੇਲ ਸਾਂਝੀ ਕਰਾਂਗੇ। ਤੇ ਬਹਿੜ ਕੀ ਹੈ ਯਾਰ, ਮੰਡੀ 'ਚ ਕਮਾਲ ਕਰਦੀ ਜਾਂਦੀ ਹੈ, ਤੁਰਿਆ ਨਹੀਂ ਜਾਂਦਾ ਮਿੱਤਰੋ। ਤੇ ਤੁਸੀਂ ਆਪ ਦੇਖ ਲਓ ਹਨਾ, ਅੰਦਾਜ਼ਾ ਲਾ ਲਓ ਤੇ ਕੀ ਗੱਲਬਾਤ ਆ, ਜਮਾ ਕਮਾਲ ਹੀ ਕਰੀ ਪਈ ਆ। ਤੇ ਬਾਕੀ ਯਾਰ ਦੱਸਦੀ ਆ ਵਹਿੜ ਵੀ ਜਿਹੜਾ ਰੰਗ ਰੂਪ ਕੁਆਲਿਟੀ ਕੀ ਕੁਆਲਿਟੀ ਆ ਇਹ ਮਿੱਤਰੋ।
ਆ ਜਾ।
ਇਹੋ ਜਿਹੀਆਂ ਵਹਿੜਾਂ ਜਿਹੜੀਆਂ ਦੁੱਧ ਕੱਢਦੀਆਂ ਨੇ, ਚੰਗਾ ਦੁੱਧ ਕੱਢ ਦਿੰਦੀਆਂ। ਤੇ ਥਣ ਲੇਵਾ ਸਾਫ ਆ, ਲੇਵਾ ਲੈ ਕੇ ਜਿਹੜਾ ਤੁਰਿਆ ਨਹੀਂ ਜਾਂਦਾ ਹਨਾ, ਜਮਾ ਆਰਡਰ ਆਰਡਰ ਜਮਾ ਕਿਆ ਬਾਤ ਹੈ, ਕਮਾਲ ਕਰੀ ਪਈ ਆ। ਕਿਉਂ ਮਿਹਨਤ ਚੰਗੀ ਲਾਈ ਹੁੰਦੀ ਆ ਪਸ਼ੂ ਤਿਆਰ ਕਰਨ ਤੇ, ਫੇਰ ਹੀ ਕਿਤੇ ਜਾ ਕੇ ਜਿਹੜੇ ਇਹੋ ਜਿਹੇ ਪਸ਼ੂ ਤਿਆਰ ਹੁੰਦੇ ਆ। ਤੇ ਬਾਕੀ ਬਾਈ ਦੁੱਧ ਕਿੰਨਾ ਕੁ ਹੁਣ?
ਦੁੱਧ ਬਾਈ ਬੌਲਾ ਹੈ ਤਾਂ 22 ਲੀਟਰ।
22 ਲੀਟਰ।
ਪਰ ਆਪਾਂ 20 ਕਹਿ ਕੇ ਦੇਵਾਂਗੇ।
राम राम मेरी सारी बाहणां नै, काकी ताइयां नै। जे थारी भैंस सातवें महीने में ग्याभण लाग गई हो, तो जो तुम ईब खवाओगे, वो ही ब्यांत पे दिखेगा। और दिखेगा क्यूकर? जब उसकी लेवटी सुथरी और बढ़िया तैयार हो जाएगी, जब ठोक के ना बाल्टी दूध की काढ़ोगी, तो उस खातर बाट के देखण लाग रही हो? तावली ही जाओ, ना तो बालकां के बाबू ने भेज दो मेडिकल स्टोर पे, उड़ै तै लेके आओ राइट एच। राइट एच नै 10-10 ml तड़के सांझ रोटियां में चोपड़ के नै दो। इसतै थारी भैंस की लेवटी भी बढ़िया तैयार होगी और झोटी भी सुथरी दिखेगी। या पहले 1 लीटर की पैकिंग में आया करती, इब 2 की में भी आ गई है। और बेबे, और भी घणी जानकारी चाहिए सै ना, तो इस नंबर पर फोन कर लियो, 7892042000।
हर पशुपालक की पसंद, राइट एच।
20 ਤੋਲ ਲੈ ਕੰਡਾ ਲਿਆ ਕੇ।
ਬਾਈ ਯਾਰ ਜਮਾ।
ਠੀਕ ਆ, ਲੈ ਮਿੱਤਰੋ, 20 ਕਿਲੋ ਬਾਈ ਕਹਿੰਦਾ ਕੰਡਾ ਲਿਆ ਕੇ ਤੋਲ ਲਿਓ, ਕੋਈ ਵਹਿਮ ਨਹੀਂ। ਤੇ ਬਾਈ ਕਿੰਨੀ ਕਪੈਸਿਟੀ ਰਹੂਗੀ ਦੁੱਧ, ਮੰਨ ਲਾ ਕਿੰਨਾ ਕੁ
ਕਪੈਸਿਟੀ ਬਾਈ ਆਪਾਂ ਬਾਹਲਾ ਨਹੀਂ ਕਹਿੰਦੇ, 25-26 ਲੀਟਰ ਆਰਾਮ ਸਿਰ ਤੇ ਦੇਊ।
ਵੀ 25 ਪਲੱਸ ਦੇਵਾਂ?
ਹਾਂ।
ਲੈ ਮਿੱਤਰੋ, 25 ਪਲੱਸ ਦੀ ਬਾਈ ਕਹਿੰਦਾ ਗਾਰੰਟੀ ਦੇ ਦੂੰਗਾ। ਠੀਕ ਆ, 25 ਪਲੱਸ ਦੁੱਧ ਦੇਊ ਦੇਊ, 20 ਕਿਲੋ ਹੋਣਾ ਇਸ ਟਾਈਮ, ਤੋਲ ਕੇ ਲੈ ਜਾਓ। ਚਬਾਈ ਚਬੂਈ ਦੀ ਕਿਵੇਂ ਬਾਈ?
ਇੱਕ ਨੰਬਰ ਆ ਬਾਈ ਜਮਾ।
ਇੱਕ ਨੰਬਰ ਆ।
ਜਮਾ ਬਾਈ।
ਓਕੇ, ਚਬਾਈ ਚਬੂਈ ਦੀ ਕੱਲਾ ਕੱਲਾ ਥਣ ਆ, ਮੁੱਠੀ ਚਬਾਈ ਵਾਲਾ। ਕਈ ਵਾਰ ਥਣ ਛੋਟੇ ਹੁੰਦੇ ਬਾਈ, ਚੋਣ ਦੀ ਦਿੱਕਤ ਆਉਂਦੀ ਹੈ ਨਾ। ਬਾਕੀ ਇਹਦਾ ਤਾਂ ਕੋਈ ਮੱਝ ਵਾਲਾ ਕੰਮ ਹੀ ਹੋਣਾ।
ਨਾ ਬਾਈ, ਜਮਾ ਜਾਂ ਠੰਡੀ ਸੀਲ ਆ, ਨਜਾਇਜ਼ ਹੀ ਲੈ।
ਦੇਖ ਲਓ ਤੁਸੀਂ, ਠੰਡੀ ਸੀਲ ਦੇਖ ਲਓ ਜਮਾ, ਕਮਾਲ ਹੀ ਕਰੀ ਪਈ ਆ ਤੇ ਪੂਰੀ ਠੰਡੀ ਸੀਲ ਆ ਜਮਾ, ਸਾਫ ਲੇਵੇ ਦੀ ਆ, ਤਾਜੀ ਸੂਈ ਆ, ਬੱਚਾ ਵੀ ਦੇਖ ਲਓ ਨਾਲ ਹਨਾ ਬਿਲਕੁਲ। ਤੇ ਬਾਕੀ ਬਾਈ ਰੇਟ ਦੀ ਗੱਲ ਆ ਜਾਂਦੀ ਆ।
ਰੇਟ ਬਾਈ 1,10,000 ਕਰਦੇ ਆ।
1 ਲੱਖ ਤੇ 10,000।
ਹਾਂ ਬਾਈ।
ਮਾਣ ਤਾਣ?
ਵਧੀਆ ਕਰਦੇ ਆ ਬਾਈ ਪੂਰਾ ਯਾਰ।
ਰੇਟ 1.10 ਆ ਸੱਜਣੋ, ਮਾਣ ਤਾਣ ਬਾਈ ਕਹਿੰਦਾ ਵਧੀਆ ਕਰਕੇ ਤੋਰਾਂਗੇ, ਕਿਸੇ ਨੂੰ ਵੀ ਨਾਰਾਜ਼ ਨਹੀਂ ਕਰਿਆ ਜਾਊਗਾ। ਠੀਕ ਆ, ਪਿੰਡ ਬਾਈ ਦਾ ਫੇਰ ਸੁਣ ਲਓ, ਚੌਕੇ, ਜ਼ਿਲ੍ਹਾ ਬਠਿੰਡੇ ਦੇ ਵਿੱਚ ਰਹਿੰਦਾ। ਰਾਮਪੁਰੇ ਤੋਂ ਕਿੰਨੀ ਦੂਰ ਆ ਬਾਈ?
15 ਕਿਲੋਮੀਟਰ ਬਾਈ।
ਰਾਮਪੁਰਾ ਮੰਡੀ ਤੋਂ 15 ਕਿਲੋਮੀਟਰ ਆ। ਬਾਕੀ ਬਾਈ ਨਾਲ ਟੈਲੀਫੋਨ ਕਰ ਲਿਓ, ਇੱਕ ਵਾਰੀ ਨੰਬਰ ਬੋਲ ਦਿਓ।
90566 45984।
ਇਹ ਬਾਈ ਦਾ ਨੰਬਰ ਆ, ਨੰਬਰਦਾਰ ਆ ਪਿੰਡ 'ਚ ਮੌਜੂਦੀ?
ਹਾਂ, ਹਾਂ ਬਾਈ, ਮੌਜੂਦਾ।
ਮੌਜੂਦਾ ਨੰਬਰਦਾਰ ਆ। ਬਾਕੀ ਬਾਈ ਨਾਲ ਸੰਪਰਕ ਕਰਕੇ ਆ ਜਾਓ। ਦੋ, ਚਾਰ, ਪੰਜ ਗਾਵਾਂ ਖੜੀਆਂ ਖੜੀਆਂ ਹੁੰਦੀਆਂ ਚੰਗੀਆਂ, ਇਹੋ ਜਿਹੀਆਂ ਨਾ ਬਾਈ?
ਹਾਂ ਬਾਈ, ਪੂਰੇ ਚੰਗੀਆਂ।
ਟੌਪ ਕੁਆਲਿਟੀ ਵਾਲੀਆਂ। ਜੇ ਕਿਸੇ ਭਰਾ ਨੇ ਕਈ ਵਾਰ ਫਾਰਮ ਖੋਲ੍ਹਣਾ ਜਾਂ ਕਈ ਵਾਰ ਸ਼ੌਂਕੀ ਯਾਰ ਅਗਲਾ ਕਹਿੰਦਾ ਮੱਝਾਂ ਹੋ ਗਈਆਂ ਮਹਿੰਗੀਆਂ ਬਾਈ।
ਹਾਂ, ਹਾਂ।
ਠੀਕ ਆ, ਵੀ ਇੱਕ ਗਾਂ ਰੱਖ ਲਈ ਚੰਗੀ।
ਬਾਕੀ ਬਾਈ ਆਪਣੀ ਗੱਲ ਜਿੰਨੀ ਹੋਊਗੀ ਉਨੀ ਕਹਾਂਗੇ ਆਪਾਂ, ਵਾਧ ਘਾਟ ਵਾਲੀ ਗੱਲ ਨਹੀਂ।
ਠੀਕ ਆ, ਜਿਹੜੀ ਗੱਲ ਆਪਾਂ ਵੀਡੀਓ ਕਰਤੀ ਉਹੀ ਹੋਊ।
ਹਾਂ।
ਐ ਨਹੀਂ ਹੈਗਾ ਵੀ ਇੱਥੇ ਕਹਿੰਦਾ 22 ਕਿਲੋ ਆ, ਘਰੇ ਮੰਨ ਲਾ 10 ਕਿਲੋ ਵਾਲੀ ਹੋਊ।
ਨਾ, ਉਹ ਗੱਲ ਨਹੀਂ ਨਿਕਲਦੀ।
ਠੀਕ ਆ, ਉਹ ਗੱਲ ਨਹੀਂ ਹੋਊਗੀ। ਬਾਈ ਕਹਿੰਦਾ ਜਿਹੜੀ ਗੱਲ ਕਹੀ ਉਹੀ ਹੋਊਗੀ। ਜਿਵੇਂ ਮੰਨ ਲਓ ਇੱਕ ਰੱਖ ਲਓ ਘਰੇ, ਗਰਮੀ ਗਰਮੀ ਨਜ਼ਾਰਾ ਦੇ ਦੂ ਜਮਾ ਚੰਗੇ ਦੁੱਧ ਵਾਲੀ ਗਾਂ। ਠੀਕ ਆ, ਬਾਕੀ ਬਾਈ ਨਾਲ ਸੰਪਰਕ ਕਰ ਲਿਓ, ਪੂਰੀ ਜਾਣਕਾਰੀ ਲੈ ਕੇ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਫਿਰ ਤੁਸੀਂ ਖਰੀਦ ਸਕਦੇ ਹੋ ਨਾ ਬਾਈ। ਇੱਕ ਵਾਰੀ ਨੰਬਰ ਹੋਰ ਬੋਲ ਦਿਓ।
90566 ਬਾਈ, 45984।
ਪਿੰਡ ਬਾਈ ਦਾ ਚੌਕੇ, ਜ਼ਿਲ੍ਹਾ ਬਠਿੰਡਾ। ਮਿੱਤਰੋ, ਸੰਪਰਕ ਕਰ ਲਿਓ। ਮਿੱਤਰੋ ਨਾ ਇੱਕ ਬਾਈ ਕੋਲੇ ਆਪਣੇ ਦੋ ਨਗ ਨੇ, ਇੱਕ ਆ ਕੱਟਾ ਅਰਜਨ ਕੁੰਗੜ ਦਾ ਤੇ ਇੱਕ ਆ ਮੱਝ ਸਾਫ ਸੁਥਰੀ ਜਮਾਂ ਬਿਲਕੁਲ ਸਾਫ ਲੇਵੇ ਵਾਲੀ, ਜੈਡ ਬਲੈਕ ਆ। ਤੇ ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ, ਰੇਟ ਜਾਇਜ਼ ਆ। ਤੇ ਬਾਕੀ ਹੁਣ ਜਿਵੇਂ ਟਾਈਮ ਆਈ ਜਾਂਦਾ ਮਹਿੰਗਾਈ ਹੈ ਹਨਾ, ਅੱਜ 11 ਤਰੀਕ ਵਾਲੀ ਮੰਡੀ ਆ, ਧਨੌਲੇ ਪਹੁੰਚੇ ਹੋਏ ਸੀਗੇ, ਜਿਹੜੀ ਮਹੀਨੇ 'ਚ ਵੱਡੀ ਮੰਡੀ ਇੱਕ ਵਾਰੀ ਲੱਗਦੀ 11 ਤਰੀਕ ਨੂੰ। ਤੇ ਬਾਕੀ ਆਪਾਂ ਪੂਰੀ ਬਾਈ ਤੋਂ ਜਾਣਕਾਰੀ ਲੈ ਕੇ ਦੇਣਾ। ਪੂਰਾ ਥਣ ਲੇਵਾ ਸਾਫ ਜਿਵੇਂ ਕਹਿ ਦਈਏ, ਮਗਰ ਕੱਟੀ ਹੈਗੀ ਤੇ ਸੂਈ ਹੋਊ ਘੱਟੋ ਘੱਟ ਮਹੀਨੇ ਡੇਢ ਮਹੀਨੇ ਦੀ। ਬਾਕੀ ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੋ ਪਹਿਲਾਂ ਤਾਂ ਆਪਣਾ।
ਨਾਮ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਅੰਮ੍ਰਿਤਪਾਲ, ਠੀਕ ਆ। ਬਾਈ ਪਿੰਡ?
ਪਿੰਡ ਈਨਾ ਬਾਜਵਾ ਬਾਈ।
ਕਿਹੜਾ?
ਈਨਾ ਬਾਜਵਾ।
ਈਨਾ ਬਾਜਵਾ, ਜ਼ਿਲ੍ਹਾ ਸੰਗਰੂਰ?
ਹਾਂ ਜੀ, ਹਾਂ, ਸੰਗਰੂਰ।
ਠੀਕ ਆ। ਤੇ ਅੰਮ੍ਰਿਤਪਾਲ ਬਾਈ, ਜੇ ਆਪਾਂ ਗੱਲ ਕਰ ਲਈਏ ਤਾਂ ਆਪਣੀ ਜਿਹੜੀ ਮੱਝ ਆ, ਕਿੰਨਵੇਂ ਸੂਏ ਆ?
ਇਹ ਤੀਜੇ ਸੂਏ ਜੀ।
ਤੀਜੇ ਸੂਏ। ਹਾਂ, ਹੈਗੀ ਮਹੀਨਾ ਡੇਢ ਮਹੀਨੇ ਸੂਈ?
ਹਾਂ ਜੀ, ਡੇਢ ਮਹੀਨੇ ਤੋਂ ਉੱਤੇ ਆ ਜੀ।
ਡੇਢ ਮਹੀਨੇ ਦੇ ਉੱਤੇ ਆ। ਹਾਂ ਜੀ। ਦੁੱਧ ਹੁਣ ਇਸ ਟਾਈਮ?
ਦੁੱਧ ਹੈਗਾ ਜੀ 12 ਕਿਲੋ।
ਪੂਰਾ?
ਕੰਡੇ ਦਾ ਜੀ ਐਨ।
ਮਨਾ ਦਾਂਗੇ?
ਹਾਂ, ਮਨਾ ਦਾਂਗੇ।
ਲੈ ਮਿੱਤਰੋ, 12 ਕਿਲੋ ਦੁੱਧ ਬਾਈ ਕਹਿੰਦਾ ਕੰਡੇ ਦਾ ਤਿਆਰ ਆ। ਜੈਡ ਬਲੈਕ ਆ ਪੂਰੀ, ਮਗਰ ਕੱਟੀ ਆ, ਕੱਟੀ ਵੀ ਜੈਡ ਬਲੈਕ ਆ, ਚੰਗੀ ਆ। ਠੀਕ ਆ, ਡੇਢ ਮਹੀਨੇ ਤੋਂ ਉੱਪਰ ਸੂਈ ਹੋਈ ਆ, ਦੁੱਧ ਤੋਲ ਕੇ ਲੈ ਜਾਓ 12 ਕਿਲੋ। ਤੇ ਬਾਈ ਰੇਟ ਦੀ ਗੱਲ ਆ ਜੀ ਅੰਮ੍ਰਿਤਪਾਲ।
ਰੇਟ ਜੀ 1.30 ਮੰਗਦੇ।
1.30?
ਹਾਂ ਜੀ।
ਮਾਨਤਾਨ ਕਿੰਨਾ ਕਰਾਂਗੇ?
ਮਾਨਤਾਨ ਕਰ ਦਾਂਗੇ ਵਿੱਚੋਂ।
ਮੌਕੇ ਤੇ?
ਹਾਂ ਜੀ, ਮੌਕੇ ਤੇ।
ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ ਨਾ?
ਹਾਂ ਜੀ, ਹਾਂ ਜੀ।
ਰੇਟ ਬਾਈ ਕਹਿੰਦਾ ਮੰਡੀ ਦੇ ਹਿਸਾਬ ਕਰਨਾ ਪੈਂਦਾ ਮਿੱਤਰੋ, ਮਾਨਤਾਨ ਮੌਕੇ ਤੇ ਕਹਿੰਦਾ ਜ਼ਰੂਰ ਕਰਕੇ ਤੋਰਾਂਗੇ। ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਬਾਈ ਦਾ ਸੀਨਾ ਪੱਤੀ, ਅੱਜ ਸੰਗਰੂਰ ਜ਼ਿਲ੍ਹੇ ਦੇ ਵਿੱਚ ਰਹਿੰਦਾ। ਇੱਕ ਵਾਰੀ ਬਾਈ ਨੰਬਰ ਬੋਲੀ।
88723 60053।
ਇਹ ਬਾਈ ਦਾ ਨੰਬਰ ਆ ਤੇ ਡੇਢ ਕੁ ਮਹੀਨੇ ਤੋਂ ਉੱਪਰ ਜਿਹੜੀ ਸੂਈ ਹੋਈ ਆ, ਤੇ ਪੂਰੀ ਜਾਣਕਾਰੀ ਤੁਸੀਂ ਫੋਨ ਕਰਕੇ ਵੀ ਲੈ ਸਕਦੇ ਹੋ। ਤੇ ਇੱਕ ਬਾਈ ਕੱਟਾ ਆਪਣੇ ਕੋਲੇ ਹਨਾ?
ਹਾਂਜੀ।
ਆ ਕੱਟਾ ਦਿਖਾ ਦੇ ਬਾਈ ਇਧਰੋਂ। ਤੇ ਕੱਟਾ ਇੱਕ ਵਾਰੀ ਤੁਰਦਾ ਚੈੱਕ ਕਰ ਲਓ, ਗੇੜਾ ਦਬਾ ਬਾਈ ਇਧਰ ਨੂੰ ਮਾੜਾ ਜਿਹਾ, ਲੰਮਾ ਲੈ ਕੇ ਜਾ।
ਇੱਧਰ ਨੂੰ ਲੈ ਕੇ ਜਾ।
ਕੁੰਡਾ ਸਕੀਨ ਜਮਾ, ਤੇ ਬਾਕੀ ਕਮੀ ਕੋਈ ਨਹੀਂ, ਥੋੜੀ ਇੱਕ ਕਮੀ ਆ ਬਾਈ। ਕੀ ਕਮੀ ਆ ਪਤਾ ਤੈਨੂੰ?
ਹਾਂ ਜੀ, ਸਾਨੂੰ ਤਾਂ ਕੋਈ
ਤੁਹਾਨੂੰ ਕੋਈ ਕਮੀ ਨਹੀਂ ਲੱਗੀ। ਕਿਉਂ ਨਹੀਂ ਲੱਗੀ? ਪਰ ਤੁਸੀਂ ਰੋਜ਼ ਰੱਖਦੇ ਹੋ ਹਨਾ?
ਹਾਂ ਜੀ, ਹਾਂ ਜੀ, ਹਾਂ ਜੀ।
ਕਾਟਿੰਗ ਨਹੀਂ ਕਰਾਈ। ਜੇ ਤੂੰ ਇਹ ਕੱਟੇ ਦੀ ਕਾਟਿੰਗ ਕਰਾਈ ਹੁੰਦੀ ਨਾ ਬਾਈ, ਦੁੱਗਣਾ ਸੋਹਣਾ ਲੱਗਦਾ।
ਅੱਛਾ ਜੀ। ਠੀਕ ਹੈ।
ਦੇਖਿਆ?
ਹਾਂ ਜੀ, ਹਾਂ ਜੀ, ਠੀਕ।
ਹੈਗਾ ਨਾ?
ਹਾਂ ਜੀ, ਹਾਂ ਜੀ।
ਹਾਂ, ਜੇ ਕੱਟੇ ਤੇ ਹੁਣ ਤੂੰ ਕਾਟਿੰਗ ਕਰਾਈ ਹੁੰਦੀ, ਇਹੀ ਕੱਟਾ ਲਿਸਕਾ ਮਾਰਦਾ, ਐਂ ਦੱਸਦਾ ਵੀ ਹਾਂ ਯਾਰ ਮੰਡੀ ਚੀਜ਼ ਫਿਰਦੀ ਆ। ਕੱਟਾ ਸਕੀਨ ਆ, ਕੋਈ ਮੰਨ ਲਓ ਵੀ ਨੁਕਸ ਨਹੀਂ ਹੈਗਾ, ਕੁੰਡਾ ਪੂਰਾ। ਤੇ ਬਾਕੀ ਕਿਹੜੇ ਦੱਸੇ ਸੀ ਬਈ? ਅਰਜਨ ਕੁੰਗੜ ਦਾ।
ਅਰਜਨ ਕੁੰਗੜ।
ਅਰਜਨ ਕੁੰਗੜ ਦਾ, ਹਰਿਆਣੇ ਵਾਲਾ ਦਾ।
ਹਾਂ ਜੀ, ਹਾਂ ਜੀ, ਹਾਂ ਜੀ।
ਠੀਕ ਆ, ਤੇ ਕਿੰਨੀ ਉਮਰ ਹੋ ਗਈ ਬਾਈ ਇਹਦੀ?
ਚੌਕ ਦੀ ਬਾਈ ਹੁਣ ਦੰਦ ਪੱਟੇ ਨੇ।
ਚਾਰ ਦੰਦ ਉਰਾਂ ਨੂੰ ਹੋਏ, ਚਾਰ ਦੰਦ ਬਾਈ ਕਹਿੰਦਾ ਚੱਕ ਲਿਆ ਅੰਮ੍ਰਿਤਪਾਲ ਕਹਿੰਦਾ। ਤੇ ਬਿਲਕੁਲ ਸਾਫ ਸੁਥਰਾ ਮਿੱਤਰੋ, ਟੈਸਟੀਕਲ ਵੀ ਜੇ ਆਪਾਂ ਗੱਲ ਕਰੀਏ ਹਨਾ, ਤੇ ਜੈਡ ਬਲੈਕ ਵਾਂਗੂ ਆ, ਕੋਈ ਬਾਹਲਾ ਥੋੜੇ ਜਿਹੇ ਇੰਚ 2 ਇੰਚ ਵਾਈਟ ਆ ਵਾਲਾ। ਤੇ ਬਾਈ ਕ੍ਰਾਸਿੰਗ ਚੱਲਦੀ ਆ?
ਹਾਂ ਜੀ, ਹਾਂ।
ਮੰਨ ਲਾ ਨੇੜੇ ਪਿੰਡ ਵਾਲੇ ਤੁਸੀਂ ਦਿੰਦੇ ਹੋ ਸਰਵਿਸ ਹਨਾ?
ਹਾਂ ਜੀ, ਹਾਂ ਜੀ।
ਤੇ ਇਹਦੀ ਮਾਂ ਮੰਨ ਲਓ ਇਹੀ ਹੈ ਕਿ ਹੋਰ ਆ ਗਈ?
ਨਾ, ਇਹਦੀ ਮਾਂ ਵੀ ਇਹੀ ਜੀ ਆ।
ਨਹੀਂ, ਆਹ ਤਾਂ ਨਹੀਂ ਹੈਗੀ?
ਨਾ, ਨਾ, ਨਾ।
ਅੱਛਾ, ਘਰੇ ਆ ਆਪਣੇ।
ਹਾਂ ਜੀ, ਹਾਂ ਜੀ।
ਠੀਕ ਆ, ਕਿੰਨਾ ਕੁ ਦੁੱਧ ਸੀ ਬਾਈ ਉਹਦਾ?
ਉਹਦੇ ਥੱਲੇ ਹੈਗਾ ਸੀ 15 ਕਿਲੋ ਦੁੱਧ ਬਾਈ।
ਠੀਕ ਆ, ਹੁਣ ਹੈਗੀ ਆਪਣੇ ਕੋਲੇ?
ਹਾਂ ਜੀ, ਐਤਕੀ ਵੇਚੀ ਆ ਉਹ।
ਅੱਛਾ, ਵੇਚਤੀ।
ਹਾਂ ਜੀ, ਹਾਂ।
ਠੀਕ ਆ, 15 ਕਿਲੋ ਦੁੱਧ ਵਾਲੀ ਦਾ ਮਾਂ ਦਾ ਮੰਨ ਲਾ ਕੱਟਾ ਹੈਗਾ।
ਹਾਂ ਜੀ, ਹਾਂ, ਹਾਂ।
ਤੇ ਇਹ ਤੁਸੀਂ ਟੀਕਾ ਭਰਾਇਆ ਹੋਊ ਹਨਾ?
ਹਾਂ ਜੀ, ਹਾਂ ਜੀ, ਹਾਂ ਜੀ।
ਤੇ ਬਾਕੀ ਇਹਦੀਆਂ ਹਜੇ ਮੰਨ ਲਾ ਕੋਈ ਕੱਟੀ ਕੁੱਟੀ ਆਈ ਹੈ ਕੋਈ ਕਿ ਸੂਈਆਂ ਨੇ ਮੱਝਾਂ ਹਜੇ?
ਮੇਰੇ ਕੋਲੇ ਪਹਿਲਾਂ ਕੱਟਾ ਵੀ ਤੀ ਇਹਦਾ।
ਅੱਛਾ।
ਹਾਂ ਜੀ, ਹਾਂ।
ਆਪਾਂ ਘਰੇ ਰਿਜ਼ਲਟ ਦੇਖਿਆ ਜੀ?
ਹਾਂ ਜੀ, ਹਾਂ।
ਵਧੀਆ ਇਸ ਬੱਚਾ?
ਬਹੁਤ ਕੱਟਾ ਮੇਰਾ ਮਸਤਮਾਨਾ ਸਾਹਿਬ ਮੇਲੇ 'ਚ ਦੂਜੇ ਨੰਬਰ ਤੇ ਆ ਸੀ, ਉਹ ਸਾਡੇ ਕੋਲੇ ਉਹ ਵੀ ਪਿਆ ਜੀ।
ਵੀ ਜਾਣੀ ਕਿ ਬੱਚੇ ਵਧੀਆ ਆਉਂਦੇ, ਆਪਾਂ ਦੇਖ ਲਏ।
ਹਾਂ ਜੀ, ਹਾਂ ਜੀ।
ਲੈ ਮਿੱਤਰੋ, ਬਾਈ ਕਹਿੰਦਾ ਰਿਜ਼ਲਟ ਘਰੇ ਹੀ ਦੇਖਿਆ ਸੀਗਾ, ਬੱਚਾ ਕੱਟਾ ਆਇਆ ਸੀ ਪਹਿਲਾਂ ਤੇ ਬਹੁਤ ਹੀ ਸੋਹਣਾ ਸੀਗਾ, ਕੁੰਡਾ ਸਕੀਨ ਝੋਟਾ ਗਾ, ਚਾਰ ਦੰਦ ਚੱਕ ਲਏ ਤੇ ਉਮਰ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ, 4 ਕੁ ਸਾਲ ਦੇ ਲਵੇ ਆ, 3.5, 4 ਸਾਲ, 3.5, 4 ਸਾਲ ਦਾ, 3.5 ਸਾਲ ਤੋਂ ਉੱਪਰ ਜਿਹੜੇ ਚਾਰ ਦੰਦ ਹੋ ਜਾਂਦਾ ਕੱਟਾ, 4 ਸਾਲਾਂ ਦੇ ਅੰਦਰ ਅੰਦਰ।
3.5 ਸਾਲ।
ਤੇ ਬਾਕੀ ਬਾਈ ਰੇਟ ਦੀ ਗੱਲ ਆਂਦੀ ਅੰਮ੍ਰਿਤਪਾਲ।
ਰੇਟ 1.40 ਆ ਬਾਈ।
1,40,000 ਡਿਮਾਂਡ ਆ।
ਹਾਂ ਜੀ, ਹਾਂ ਜੀ।
ਮਾਨਤਾਨ ਮੌਕੇ ਤੇ ਹੋਈ ਹਨਾ?
ਹਾਂ ਜੀ, ਮਾਨਤਾਨ ਵਿੱਚੋਂ।
ਰੇਟ ਮਿੱਤਰੋ 1,40,000 ਬਾਈ ਕਰਦਾ, ਅਰਜਨ ਕੁੰਗੜ ਦਾ ਵਧੀਆ। ਤੇ ਕਈ ਵਾਰ ਬਾਈ ਅਗਲਾ ਤਸੱਲੀ ਨਹੀਂ ਕਰਦਾ ਕੋਈ ਪ੍ਰੂਫ।
नमस्कार पशुपालक साथियों, क्या आपका पशु बांझपन का शिकार है या वह बार बार फिरता है या वह गर्भ धारण नहीं कर रहा? तो आपको चिंता करने की बिल्कुल भी जरूरत नहीं है। आज से ही खिलाना स्टार्ट करें अपने पशु को राइट मीन। जी हाँ, राइट मीन के अंदर सभी पोषक तत्व A1 quality के हैं, जो आपके पशु के शरीर को ठीक करके उसकी प्रजनन क्षमता को बढ़ाता है, जिससे आपका पशु सालाना बच्चा पैदा करता है। राइट मीन की पैकिंग 1 किलो, 5 किलो व 20 किलो की बाल्टी में उपलब्ध है। राइट मीन को आप सभी मेडिकल स्टोर और ऑनलाइन अमेजोन पर भी खरीद सकते हैं। अधिक जानकारी के लिए आप हमारे हेल्पलाइन नंबर 7890042000 पे संपर्क भी कर सकते हैं।
ਹੈਗਾ ਆਪਣੇ ਕੋਲੇ?
ਹਾਂ ਜੀ, ਹਾਂ, ਹਾਂ, ਪ੍ਰੂਫ।
ਅਗਲਾ ਕਹਿੰਦਾ ਯਾਰ ਵੀ ਯਾਰ ਸਾਨੂੰ ਡਾਟਾ ਵੀ ਦਿਖਾ ਦੇ।
ਹੈਗੇ ਨੇ, ਹੈਗੇ ਨੇ, ਟੀਕੇ।
ਠੀਕ ਆ, ਉਹ ਵੀ ਜ਼ਰੂਰੀ ਹੈ ਨਾ, ਜਦੋਂ ਅਗਲੇ ਨੇ ਪੈਸੇ ਲਾਉਣੇ ਆ। ਲੈ ਮਿੱਤਰੋ, ਜੇ ਤੁਸੀਂ ਪੈਸੇ ਲਾਉਣੇ ਆ, 1,40,000, ਬਾਈ ਕਹਿੰਦਾ ਪੂਰਾ ਪ੍ਰੂਫ ਜਿਹੜਾ ਦੇ ਕੇ ਤੋਰਾਂਗੇ। ਕਈ ਵਾਰ ਅਗਲਾ ਯਕੀਨ ਨਹੀਂ ਕਰਦਾ ਹੁੰਦਾ, ਆਪਾਂ ਹਰੇਕ ਹੀ ਕਹਿ ਦਿੰਦਾ ਵੀ ਅਰਜਨ ਕੁੰਗੜ ਦਾ ਹਨਾ।
ਹਾਂਜੀ, ਹਾਂਜੀ।
ਤੇ ਡਾਇਰੈਕਟ ਕ੍ਰਾਸਿੰਗ ਕਰਦਾ। ਕਈ ਵਾਰ ਕਿਸੇ ਨੇ ਫਾਰਮ ਤੇ ਰੱਖਣਾ ਜਾਂ ਕਿਸੇ ਨੇ ਮੰਨ ਲਾ ਊਂ ਬਿਜ਼ਨਸ ਵਾਸਤੇ, ਜਿਵੇਂ ਆਪਾਂ ਕਹੀਏ ਸ਼ੌਕੀਨ ਝੋਟਾ ਹਨਾ, ਘਰੇ ਆਪਾਂ ਕਹੀਏ ਪਿੰਡ 'ਚ ਯਾਰ ਰੱਖ ਲਈਏ।
ਹਾਂਜੀ, ਹਾਂਜੀ।
ਵੀ ਵਧੀਆ ਫੀਸ ਲਈ ਜਾਵਾਂ, ਆਈ ਜਾਣੀਆਂ ਮੱਝਾਂ ਹਨਾ।
ਹਾਂਜੀ, ਹਾਂਜੀ।
ਤੇ ਬਾਕੀ ਤੁਸੀਂ ਬਾਈ ਅੰਮ੍ਰਿਤਪਾਲ ਨਾਲ ਸੰਪਰਕ ਕਰ ਸਕਦੇ ਹੋ। ਏਰੀਆ ਸੰਗਰੂਰ ਆ ਮਿੱਤਰੋ, ਜ਼ਿਆਦਾ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਮਾਣ ਤਾਣ ਜ਼ਰੂਰ ਹੋ ਜੂਗਾ, ਦੋਨਾਂ ਦੇ ਵਿੱਚੋਂ ਦੋ ਨਗ ਨੇ ਬਾਈ ਕੋਲੇ ਤੇ ਰੇਟ ਮੰਡੀ ਹਿਸਾਬ ਕਰਨਾ ਪੈਂਦਾ। ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ। ਮਿੱਤਰੋ, ਬਾਈ ਆਪਾਂ ਨੂੰ ਨਾ ਜਗਤਾਰ ਮਿਲਿਆ ਸੀਗਾ, ਜਗਤਾਰ ਤੁਹਾਨੂੰ ਨਾਲ ਲੈ ਕੇ ਆਇਆ ਹੋਇਆ ਅੱਜ ਧਨੌਲੇ। ਤੇ ਜਗਤਾਰ, ਹੋਰ ਬਾਈ ਕੀ ਹਾਲ ਨੇ ਪਹਿਲਾਂ ਤਾਂ?
ਠੀਕ ਠਾਕ ਬਾਈ, ਵਧੀਆ, ਤੁਸੀਂ?
ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਠੀਕ ਆ, ਤੇ ਐਡਰੈਸ ਬੋਲ ਪਹਿਲਾਂ ਇੱਕ ਵਾਰੀ।
ਐਡਰੈਸ ਪਿੰਡ ਉੱਭਾ ਜੀ, ਜ਼ਿਲ੍ਹਾ ਮਾਨਸਾ, ਨਾਮ ਜਗਤਾਰ ਸਿੰਘ।
ਠੀਕ ਆ।
ਮੋਬਾਈਲ ਨੰਬਰ 6239650945।
ਠੀਕ ਆ, ਤੇ ਜਗਤਾਰ ਕੈ ਨਗ ਨੇ ਅੱਜ ਬਾਈ?
ਅੱਜ ਬਾਈ ਚਾਰ ਨਗ ਨੇ।
ਚਾਰ ਨੇ?
ਹਾਂ, ਤਿੰਨ ਮਹੀਆਂ ਤੇ ਇੱਕ ਗਾਂ।
ਠੀਕ ਆ, ਗੱਭਣ ਵੀ ਆ ਕੋਈ ਮੱਝ?
ਗੱਭਣ ਆ ਝੋਟੀ।
ਆ ਝੋਟੀ?
ਹਾਂ।
ਉਹ ਸੂਈ ਹੋਈ ਆ?
ਉਹ ਵੀ ਗੱਭਣ ਆ।
ਉਹ ਦੋ ਗੱਭਣਾਂ ਨੇ, ਇੱਕ ਸੂਈ ਹੋਈ ਆ।
ਹਾਂ।
ਤੇ ਗਾਂ ਤੋਂ ਸ਼ੁਰੂਆਤ ਕਰ ਲਈਏ?
ਗਾਂ ਤੋਂ ਜੀ।
ਤੋਰ ਫਿਰ। ਲੈ ਮਿੱਤਰੋ, ਜਗਤਾਰ ਕੋਲੇ ਗਾਂ ਗੀ ਵਧੀਆ HF ਦੀ, ਕਈ ਵਾਰ ਕਿਸੇ ਨੇ ਘੱਟ ਪੈਸੇ ਲਾਉਣੇ ਹੁੰਦੇ ਜਾਇਜ਼ ਜਿਹੇ ਮੁੱਲ ਦੀ ਹਨਾ, ਤੇ ਉਹ ਤੋਰ ਕੇ ਦਿਖਾਉਣੇ ਆ ਤੁਹਾਨੂੰ ਤੇ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦੇਵਾਂਗੇ। ਥਣ ਲੇਵਾ ਬਿਲਕੁਲ ਸਾਫ ਆ ਤੇ ਬਾਕੀ ਨਾੜਾਂ ਨੂੜਾਂ ਲੇਵੇ ਤੇ ਵਧੀਆ ਉੱਭਰ ਕੇ ਆਉਂਦੀਆਂ ਨੇ ਤੇ ਟਾਈਟ ਜੇ ਲੇਵੇ ਦੀ ਹਨਾ, ਛੋਟੀ ਬੱਚੀ ਜਿਵੇਂ ਕਹਿ ਦਈਏ, ਘੱਟ ਪੈਸੇ ਲਾਉਣੇ ਹੁੰਦੇ ਗਰਮੀ ਕਰਕੇ ਹਨਾ, ਗਰਮੀ ਗਰਮੀ ਦੁੱਧ ਜੇ ਵਧੀਆ ਕੱਢ ਦੂਗੀ। ਫਸਮੇ ਲੇਵੇ ਦੀ ਟਾਈਟ ਜੀ। ਤੇ ਬਾਕੀ ਬਾਈ ਕਹਿੰਦੇ ਬੱਚਾ ਸ਼ਾਇਦ ਮਰ ਗਿਆ, ਪੂਰੀ ਗੱਲਬਾਤ ਬਾਈ ਨਾਲ ਕਰਾਂਗੇ। ਬੰਨ੍ਹ ਦੇ ਜਗਤਾਰ।
ਉਹ ਚੱਲ ਪਾਪਾ।
ਥੋੜਾ ਜਿਹਾ ਉੱਪਰ ਆਇਆ ਮੰਨਦੀ ਹੈ ਨਾ।
ਖੜ ਗਈ, ਬ੍ਰੇਕਾਂ ਮਾਰਦਾ ਜੀ।
ਥਣ ਲੇਵਾ ਸਾਫ ਆ ਬਿਲਕੁਲ। ਤੇ ਪੂਰੀ ਗੱਲਬਾਤ ਕਰਦੇ ਆ ਬਾਈ ਨਾਲ, ਪੁੱਛਦੇ ਆ, ਜਾਣਕਾਰੀ ਲੈਂਦੇ ਆ ਵੀ ਕਿੰਨਾ ਕੁ ਦੁੱਧ ਕੱਢ ਦੂ। ਤੇ ਜਗਤਾਰ, ਮੰਨ ਲਾ ਕਿੰਨਵੇਂ ਸੂਏ ਬਾਈ ਇਹ ਬੈੜਾ?
ਇਹਦਾ ਦੂਜਾ ਸੂਆ ਬੱਸੀ।
ਦੂਜਾ ਸੂਆ, ਠੀਕ ਆ। ਕਾਹ ਕਿਤਨੇ ਸੂਈ ਹੋਈ ਆ?
ਇਹ ਬਈ ਬੱਚਾ ਮਰ ਗਿਆ ਸੀ ਇਹਦਾ, ਹੋਈ ਆ 25 ਦਿਨਾਂ ਦੀ ਸੂਈ।
25 ਦਿਨਾਂ ਦੀ। ਦੁੱਧ ਕਿੰਨਾ ਕੁ?
14 ਲੀਟਰ ਤਿਆਰ ਆ ਦੁੱਧ ਬਾਈ।
ਪੂਰਾ?
ਪੂਰਾ ਬਾਈ ਨੈਟ।
ਮਿਲਦੀ ਕਿਵੇਂ?
ਠੰਡੀ ਜਮਾ।
ਠੀਕ ਆ। ਬੱਚਾ ਮਰ ਗਿਆ?
ਬੱਚਾ ਮਰ ਗਿਆ ਸੀ।
ਤੇ ਮੰਨ ਲਾ ਯਕੀਨ ਨਹੀਂ ਕਰਨਾ ਅਗਲੇ ਨੇ, ਕਿ ਕਰ ਲੂ ਐ ਪ੍ਰੂਫ?
ਇਹ ਤਾਂ ਬੱਚਾ ਤੈਨੂੰ ਪਤਾ ਹੀ ਆ, ਤਾਂ ਪਹਿਲਾਂ ਮਰ ਗਿਆ ਸੀ, ਤੂੰ ਵੀਡੀਓ ਵੀ।
ਗਾਵਾਂ ਦਿੱਕਤ ਆ ਜਾਂਦੀ ਹੈ ਨਾ। ਤੇ ਰੇਟ ਦੀ ਗੱਲ ਹੈ ਜਗਤਾਰ, ਰੇਟ ਬਾਈ?
ਰੇਟ ਬਾਈ 70,000, ਹਾਂ ਨਾ 65,000 ਰੁਪਏ ਦੀ।
65,000 ਦੇ ਦਾਂਗੇ।
ਦੇ ਦਾਂਗੇ।
ਬੱਚਾ ਹੈ ਨਹੀਂ, ਮਹੀਨੇ ਸੂਈ ਹੋਈ ਆ, ਤਸੱਲੀ ਕਰਕੇ ਲੈ ਜੀ।
ਤਸੱਲੀ ਕਰਕੇ ਦੋ ਟਾਈਮ ਚੋ ਕੇ ਲੈ ਜੇ ਬਾਈ।
ਕਵਾਂਗੇ ਆਪਾਂ ਓਨਾ ਹੋਊਗਾ।
ਓਨਾ ਹੀ ਹੋਊਗਾ।
ਤੇ ਮੱਝ ਬਾਈ ਤਾਜ਼ੀ ਸੂਈ ਆ?
ਇਹ ਤਾਜ਼ੀ ਸੂਈ ਹੋਈ ਆ ਬਾਈ।
ਇਹਨੂੰ ਤੋਰ। ਕੈ ਦਿਨ ਹੋ ਗਏ ਸੂਈ ਨੂੰ?
ਇਹਦਾ ਕੱਲ ਹੀ ਸੂਈ ਆ।
ਤਾਜ਼ੀ ਸੂਈ ਹੋਈ ਆ ਮਿੱਤਰੋ, ਦੇਖ ਸਕਦੇ ਤੁਸੀਂ ਬੱਚਾ। ਤੇ ਬਾਕੀ ਆਪਾਂ ਤੋਰ ਕੇ ਦਿਖਾਉਣੇ ਝੋਟੀ, ਕੀ ਗੱਲਬਾਤ ਆ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਥਣ ਲੇਵਾ ਬਿਲਕੁਲ ਸਾਫ ਆ, ਥੋੜੀ ਡਰਦੇ ਜਿਵੇਂ ਪਸ਼ੂ ਕਹਿੰਦੇ ਹਨਾ। ਤੇ ਮੰਨ ਲਾ ਸ਼ਾਇਦ ਏਖੜ ਉਖੜੀ ਬਾਹਲਾ ਲੱਗਿਆ ਨਹੀਂ ਹੈਗਾ, ਟੁੱਟਵੇਂ ਲੇਵੇ ਦੀ ਆ, ਥਣ ਸਾਫ ਨੇ ਬਿਲਕੁਲ, ਕੱਲਾ ਕੱਲਾ ਥਣ ਆ। ਤਾਜ਼ੀ ਸੂਈ ਹੋਈ ਆ। ਤੇ ਪੂਰੀ ਗੱਲਬਾਤ ਬਾਈ ਨਾਲ ਕਰਦੇ ਆ। ਥੋੜਾ ਜਿਹਾ ਜਿਵੇਂ ਕਹਦੀ ਨਾ ਓਪਰਾਪਣ ਜ਼ਰੂਰ ਕਰਦੀ ਆ, ਕਈ ਵਾਰ ਨਾ ਪਸ਼ੂ ਜਿਵੇਂ ਅਗਲਾ ਘਰੋਂ ਨਹੀਂ ਕੱਢਦਾ ਹੁੰਦਾ।
ਮਾਰਨਾ
ਤੇ ਉਹਦਾ ਕਰਕੇ ਥੋੜਾ ਜਿਹਾ ਮੰਡੀ ਤੇ ਆਖਣਾ ਜਿਹੜੇ ਪਸ਼ੂ ਇਹ ਡਰਨ ਲੱਗ ਜਾਂਦੇ ਨੇ। ਲੇਵਾ ਸਾਫ ਆ ਬਿਲਕੁਲ, ਕੱਲਾ ਕੱਲਾ ਥਣ ਆ, ਤੁਸੀਂ ਦੇਖ ਵੀ ਸਕਦੇ ਹੋ ਨਾ। ਤੇ ਬਾਕੀ ਆਪਾਂ ਪੂਰੀ ਗੱਲਬਾਤ ਜਿਹੜੀ ਬਾਈ ਨਾਲ ਕਰਦੇ ਆ, ਕੀ ਗੱਲਬਾਤ ਨੇ। ਕਿੰਨੇ ਦਿਨ ਹੋ ਗਏ ਜਗਤਾਰ ਬਾਈ ਸੂਈ ਨੂੰ?
ਇਹ ਤਾਂ ਪਰਸੋਂ ਹੀ ਸੂਈ ਆ ਬਾਈ।
ਪਰਸੋਂ। ਤੇ ਲੇਵਾ ਹਾਂ, ਏਖੜ ਲੱਗਿਆ ਨਹੀਂ ਹਨਾ?
ਬੋਲਾ ਕੱਢਿਆ ਹੋਇਆ ਬਾਈ ਇਹਦਾ। ਏਖੜ ਨਹੀਂ ਲੱਗਿਆ।
ਉਰਾਂ ਹੋ ਜਾ ਇਧਰ ਨੂੰ।
ਚੋਈ ਹੋਈ ਆ।
ਠੀਕ ਆ, ਏਖੜ ਲਾਇਆ ਨਹੀਂ, ਚੋਈ ਹੋਈ ਹੈ ਨਾ।
ਹਾਂ।
ਤਾਈਓ ਐ ਮੰਨ ਲਾ ਦਿਸੀ ਜਾਂਦਾ।
ਦਿਖਦੀ ਨਹੀਂ ਨਾ।
ਤੇ ਥਣ ਲੇਵਾ ਬਿਲਕੁਲ ਸਾਫ ਆ ਮਿੱਤਰੋ।
ਜਮਾਂ ਸਾਫ ਬਾਈ।
ਤੇ ਬਾਕੀ ਜਗਤਾਰ, ਹੁਣ ਦੁੱਧ ਇਸ ਟਾਈਮ ਕਿੰਨਾ ਕੁ ਬਾਈ?
ਬਾਈ ਇਹਦਾ ਬੌਲਾ ਹੀ ਆ।
ਬੌਲਾ। ਹੁਣ ਕਿੰਨਾ ਕੁ ਦੁੱਧ ਮੰਨ ਕੇ?
ਮੈਂ 3 ਕੁ ਲੀਟਰ ਬੌਲਾ ਕੱਢਿਆ ਬਾਈ।
ਨਹੀਂ, ਊਂ ਜੇ ਮੰਨ ਲਾ ਆਪਾਂ
ਇਹ ਦੁੱਧ 13 ਲੀਟਰ ਝੋਟੀ ਕੱਢੂਗੀ ਲੱਗ ਹਾਂ।
ਵੀ ਮੰਨ ਲਿਆ। ਵੀ ਆਪਾਂ ਵੀ
10 ਲੀਟਰ ਪਿਛਲੇ ਸੂਏ ਦਿੱਤਾ ਹੋਇਆ ਨੇ।
ਦੇਵਾਂ ਗਾਰੰਟੀ ਵਾਲੇ?
ਜਮਾਂ ਜੀ, ਗਾਰੰਟੀ ਫੁੱਲ।
13 ਕਿਲੋ ਦੀ ਬਾਈ ਕਹਿੰਦਾ ਗਾਰੰਟੀ ਦੇ ਦਿਆਂਗੇ, 13 ਕਿਲੋ ਦੁੱਧ ਝੋਟੀ ਕੱਢੂਗੀ। ਬਾਕੀ ਦੱਸਦੀ ਆ ਹੁਣ ਇਹਦੇ ਏਖੜ ਕੋਈ ਲੱਗਿਆ ਨਹੀਂ, ਜਿਵੇਂ ਅਗਲਾ ਵਿੱਚ ਭਰਾ ਕਹਿਣਗੇ ਵੀ ਇਹਦਾ ਲੇਵਾ ਐ ਜੇ ਕਿਉਂ ਹਨਾ। ਤੇ ਥਣ ਲੇਵੇ ਸਾਫ ਆ, ਬਿਲਕੁਲ ਤਾਜ਼ੀ ਸੂਈ ਹੋਈ ਆ। ਜਗਤਾਰ, ਰੇਟ ਦੀ ਗੱਲ ਆਂਦੀ ਬਾਈ।
ਰੇਟ ਬਾਈ ਇਹਦਾ 1.70।
1,70,000। ਮਾਣ ਤਾਣ?
ਬਾਈ 1.5 ਲੱਖ ਦੀ ਝੋਟੀ ਦੇਵਾਂਗੇ।
20,000 ਮਾਣ ਤਾਣ ਕਰਾਂਗੇ।
ਹਾਂ ਬਾਈ।
ਲੈ ਮਿੱਤਰੋ, 1.5 ਲੱਖ ਦੀ ਬਾਈ ਕਹਿੰਦਾ ਦੇ ਦਾਂ ਝੋਟੀ। ਤਸੱਲੀ ਤੁਸੀਂ ਕਰਨੀ ਆ, ਦੋ ਡੰਗ ਚੋ ਕੇ ਦੇਖ ਲਓ, ਦੋਨੋਂ ਡੰਗ ਚੋ ਕੇ ਦੇਖ ਲਓ ਹਨਾ। ਤੇ ਨਾਲ ਵਾਲੀ ਬਾਈ ਜਗਤਾਰ ਗੱਭਣ?
ਇਹ ਗੱਭਣ ਆ ਬਾਈ।
ਕਿੰਨਾ ਕੁ ਟਾਈਮ ਲਊਗੀ?
ਇਹਦਾ ਬਸ 2-4 ਦਿਨ ਮਸਾਂ ਲਊਗਾ, ਇਹ ਨਹੀਂ ਪਤਾ ਗੱਡੀ ਚੜ ਗਈ ਬਾਈ, ਹੁਣ ਵੀ ਸੂ ਸਕਦੀ ਆ, ਕੱਲ ਵੀ ਸੂ ਸਕਦੀ ਆ।
ਥੋੜਾ ਫਰਕ ਪੈ ਜਾਂਦਾ ਹਨਾ।
ਫਰਕ ਪੈ ਜਾਂਦਾ ਹਨਾ ਮੰਡੀ ਤੇ।
ਚੜਨ ਉਤਰਨ ਨਾਲ ਫਰਕ ਪੈ ਜਾਂਦਾ। ਜਿਵੇਂ ਆਪਾਂ ਕਹਿ ਦਈਏ ਗੱਡੀ 'ਚ, ਜਿਵੇਂ ਅੱਜ ਮੰਡੀ ਤੇ ਆਈ ਆ, ਇੱਕ ਅੱਧਾ ਦਿਨ ਪਹਿਲਾਂ ਵੀ ਪਸ਼ੂ ਸੂ ਪੈਂਦਾ 5-4 ਦਿਨ। ਤੇ ਜਗਤਾਰ, ਕਿੰਨਵੇਂ ਸੂਏ ਸੂ ਬਾਈ ਇਹ?
ਇਹਦਾ ਚੌਥਾ ਬਾਈ।
ਚੌਥਾ ਸੂਆ।
ਚੌਥਾ ਸੂਆ।
ਦੁੱਧ ਕਿੰਨਾ ਕੁ ਐਸਟੀਮੇਟ ਲਾਵੇ?
ਦੁੱਧ ਬਾਈ ਤੂੰ 12-13 ਕਿਲੋ।
12-13 ਕਿਲੋ ਕੱਢੂ। ਹਜੇ ਮੰਨ ਲਾ ਭਰਿਆ ਨਹੀਂ ਯਾਰ ਲੇਵਾ ਹਨਾ ਜਿਵੇਂ।
ਖਾਲੀ ਉਹੀ ਆ ਬਾਈ, ਤਿਆਰ ਹੀ ਨਹੀਂ ਹੋਈ।
ਤਿਆਰ ਨਹੀਂ।
ਕੱਚੀ ਆ ਇਹ ਤਾਂ ਪੂਰੀ।
ਕੱਚੀ ਹੈਗੀ, ਬਾਕੀ ਇਹ ਤਿਆਰ ਨਹੀਂ ਮਿੱਤਰੋ। ਤੇ ਬਾਕੀ 12-13 ਕਿਲੋ ਬਾਈ ਕਹਿੰਦਾ ਕੱਢੂਗੀ, 12 ਕਿਲੋ। ਤੇ ਰੇਟ ਦੀ ਗੱਲ ਹੈ ਜਗਤਾਰ?
ਰੇਟ ਇਹਦਾ 1.70 ਜੀ।
1.70?
ਹਾਂ।
ਮਾਣ ਤਾਣ?
ਬਸ ਇਹ ਡੇਢ ਦੀ ਹਾਂ ਨਾ ਇਹ ਵੀ।
ਡੇਢ ਦੀ ਹਾਂ ਨਾ?
ਹਾਂ।
ਡੇਢ ਹੀ ਰੱਖੇਗਾ?
ਡੇਢ ਹੀ ਬਸ।
ਤੇ 3 ਨੰਬਰ ਤੇ ਖੜੀ ਜਿਹੜੀ ਬਾਈ?
ਇਹਦਾ ਬਾਈ 2.5 ਲੱਖ ਮੁੱਲ ਆ।
ਸੂਈ ਹੋਈ ਇਹ?
ਇਹ ਵੀ ਗੱਭਣ ਆ ਬਾਈ।
ਕਿੰਨਾ ਟਾਈਮ ਲੈਂਦੀ ਆ?
ਇਹ ਵੀ ਬਸ ਹੱਥ ਨੂੰ ਲੱਗਣਾ।
ਅੱਜ ਸਵੇਰ ਚ ਸੂ ਬਾਈ ਕਹਿੰਦਾ। ਤੇ ਬਾਕੀ ਯਾਰ ਜਿਵੇਂ ਮੈਂ ਕਿਹੜੀਆਂ ਟਰੱਕ ਜਿਹੜੀ ਹੈ ਹਨਾ, ਤੇ ਦੋ ਮੈਸਾਂ ਦਾ ਜਿਵੇਂ ਥਾਂ ਰੋਕੀ ਖੜੀ ਆ, ਤੇ ਤੁਸੀਂ ਦੇਖ ਸਕਦੇ ਹੋ ਹਜੇ ਅੱਜ ਸਵੇਰ ਚ ਬਾਈ ਕਹਿੰਦਾ ਸੂਪੂਗੀ। ਤੇ ਲੇਵਾ ਇਹਨੂੰ ਵੀ ਨਹੀਂ ਭਰਿਆ ਬਾਈ, ਕੀ ਗੱਲ ਆ?
ਬਾਈ ਕੱਚੀਆਂ ਨੇ ਹਜੇ।
ਕੱਚੀਆਂ ਨੇ, ਮੌਕੇ ਤੇ ਕਈ ਵਾਰ ਪਸ਼ੂ ਬਣਦਾ ਹਨਾ।
ਹਾਂ, ਮੌਕੇ ਤੇ ਬਾਈ। ਇਹਦਾ ਇੱਥੇ ਗੱਭਣਾਂ ਵਿਕਦੀਆਂ, ਤਾਂ ਕਰਕੇ ਮੰਡੀ ਤੇ ਪਾ ਲਈਆਂ।
ਵੱਡੀ ਮੰਡੀ ਆ।
ਹਾਂ, ਵੱਡੀ ਮੰਡੀ ਆ।
ਤੇ ਬਾਕੀ ਹੈਵੀ ਆ ਮੱਝ ਹਨਾ?
ਡੇਅਰੀ ਦੇ ਕੰਮ ਦੀਆਂ ਬਾਈ ਮਈਆਂ।
ਡੇਅਰੀ ਦੇ ਕੰਮ ਦੀ।
ਦੁੱਧ ਵਾਲੀਆਂ ਮਈਆਂ ਨੇ।
ਵਜਨ ਵਾਲੀ।
20 ਸੇਰ ਦੀ ਓਟ ਲੈ ਕੇ ਬੰਦਾ ਲੈ ਜੇ, ਚੰਗੀ ਮੈਂਹ ਬਾਈ।
ਗਾਰੰਟੀ ਦੇਵਾਂਗੇ?
ਗਾਰੰਟੀ ਬਾਈ।
ਜੇ ਕਈ ਵਾਰ ਕੱਲ ਨੂੰ 20 ਕਿਲੋ ਨਾ ਦਿੱਤਾ ਬਾਈ?
ਫੁੱਲ ਬਟਾ ਫੁੱਲ ਗਾਰੰਟੀ ਹੋਊ, ਬੰਦਾ ਆਪ ਮੰਨੂਗਾ।
ਵਾਪਸ ਹੋ ਜੂ? ਨਹੀਂ, ਕਈ ਵਾਰ ਮੰਨ ਲਾ ਯਾਰ, ਹਾਂ, ਆਪਾਂ ਕਹਿ ਦਈਏ ਹਾਂ ਵੀ 20 ਕਿਲੋ ਨਾ ਦੇਵੇ।
ਮੰਨਾਂਗੇ ਯਾਰ ਅਸੀਂ। 20 ਦੀ ਗਾਰੰਟੀ ਹੈ, ਅਸੀਂ ਗਾਰੰਟੀ ਦੀ।
ਠੀਕ ਆ, ਬਾਈ ਕਹਿੰਦਾ ਗਾਰੰਟੀ ਦੇ ਕੇ ਤੁਰਾਂ 20 ਕਿਲੋ ਦੇ। ਮਿੱਤਰੋ, ਮੱਝ ਦਾ ਤੁਸੀਂ ਢਾਂਚਾ ਦੇਖ ਸਕਦੇ ਹੋ।
ਢਾਂਚਾ ਦੇਖ।
ਠੀਕ ਆ, ਬਾਡੀ ਢਾਂਚਾ ਤੁਸੀਂ ਦੇਖੋ ਯਾਰ। ਤੇ ਬਾਕੀ ਦੱਸ ਦੀ ਜਿਵੇਂ ਡੈਰੀ ਦੇ ਵਿੱਚ ਹਨਾ, ਇਹੋ ਜਿਹੀਆਂ ਮੱਝਾਂ ਕਾਮਯਾਬ ਹੁੰਦੀਆਂ ਨੇ, ਵੱਡੇ ਢਾਂਚੇ ਵਾਲੀਆਂ। ਕੱਦ ਵੱਡ ਵੀ ਮੈਂ ਝੋਟੀ ਦਾ ਵੱਡਾ ਹਨਾ ਪੂਰਾ। ਤੇ ਕਿੰਨਵੇਂ ਸੂਏ ਸੂ ਬਾਈ ਇਹ?
ਇਹਦਾ ਤੀਜਾ ਸੂਆ।
ਤੀਜਾ ਸੂਆ। ਤੇ ਮਿੱਤਰੋ, ਤੀਜਾ ਸੂਆ ਸੂਗੀ। ਤੇ ਬਾਕੀ ਯਾਰ ਦੱਸਦਾ ਹਨਾ ਚੀਜ਼ ਵੀ ਵਜਨ ਵਾਲੀ ਆ। ਤੇ ਜਿਵੇਂ ਆਪਾਂ ਕਹੀਏ ਪਸ਼ੂ 3 ਕੁਇੰਟਲ ਦਾ ਹੁੰਦਾ ਘੱਟੋ ਘੱਟ, ਇਹ 5 ਕੁਇੰਟਲ ਦੇ ਨੇੜੇ ਹੋਊਗੀ ਮੱਝ, ਵਜਨ ਬਹੁਤ ਜ਼ਿਆਦੇ ਆ। ਤੇ ਰੇਟ ਜਗਤਾਰ ਇਹਦਾ?
ਇਹਦਾ 2.5 ਲੱਖ।
2.5 ਲੱਖ, ਮਾਣ ਤਾਣ?
ਉਹ ਮਾਣ ਤਾਣ ਮਾੜਾ ਮੋਟਾ ਕਰ ਦਾਂਗੇ ਬਾਈ, ਬਾਹਲਾ ਨਹੀਂ ਹੁੰਦਾ।
ਵੀ ਜਾਇਜ਼ ਹੀ ਰੇਟ।
ਜਾਇਜ਼ ਹੀ ਆ ਬਸ।
ਲੈ ਮਿੱਤਰੋ, ਬਾਈ ਕਹਿੰਦਾ ਰੇਟ ਜਾਇਜ਼ ਹੀ ਆ, ਮਾਣ ਤਾਣ ਹੋ ਜਾਊਗਾ, ਬਾਹਲਾ ਨਹੀਂ ਪਰ ਥੋੜਾ ਮੋਟਾ ਹਨਾ। ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ ਜਗਤਾਰ ਨਾਲ। ਜਗਤਾਰ, ਐਡਰੈਸ ਹੋਰ ਬੋਲ ਦੇ ਇੱਕ ਵਾਰੀ ਬਾਈ।
ਨਾਮ ਜਗਤਾਰ ਸਿੰਘ, ਪਿੰਡ ਉੱਭਾ, ਜ਼ਿਲ੍ਹਾ ਮਾਨਸਾ, ਮੋਬਾਈਲ ਨੰਬਰ 6239650945।
ਬਾਕੀ ਬਾਈ ਨਾਲ ਸੰਪਰਕ ਕਰ ਲਿਓ ਤੇ ਪੂਰੀ ਜਾਣਕਾਰੀ ਲੈ ਲਿਓ। ਬਾਈ ਕੋਲੇ ਤਾਜ਼ੀ ਸੂਈ ਹੋਈ ਆ ਮੱਝ, ਤੋਰ ਕੇ ਦਿਖਾਉਣਾ ਤੇ ਇੱਕ ਵਾਰੀ ਲੇਵਾ ਤੁਸੀਂ ਤੇ ਕਰੋ ਤੁਰਦੀ ਦਾ ਹਨਾ। ਤੇ ਚੰਗੇ ਦੁੱਧ ਵਾਲੀ ਜਿਹੜੀ ਦੱਸਦੀ ਯਾਰ ਵੀ ਦੁੱਧ ਚੰਗਾ ਪਾਊ ਝੋਟੀ। ਤੇ ਥਣ ਲੇਵਾ ਬਿਲਕੁਲ ਸਾਫ਼ ਆ, ਕੱਲਾ ਕੱਲਾ ਥਣ ਆ ਤੇ ਲੇਵਾ ਵਧੀਆ, ਫਸਮਾ ਟੁੱਟਵੇਂ ਲੇਵੇ ਦੀ ਆ ਤੇ ਤਾਜ਼ੀ ਸੂਈ ਹੋਈ ਆ। ਦੋ ਨਗ ਨੇ, ਇੱਕ ਦਾ ਸਿੰਗ ਜਿਹਾ ਟੇਢਾ ਹੈਗਾ, ਮੀਣੀ ਕਹਿ ਦਈਏ ਆਪਾਂ ਜਿਵੇਂ ਇੱਕ ਸਿੰਗ ਤੋਂ ਹਨਾ। ਤੇ ਇਹ ਵੀ ਤਾਜ਼ੀ ਸੂਈ ਹੋਈ ਆ, ਨੀਲੀ ਰਾਵੀ ਦਾ ਬੱਚਾ ਮਗਰ। ਤੇ ਬਾਈ ਤੋਂ ਪ੍ਰੋਪਰ ਜਾਣਕਾਰੀ ਲੈ ਕੇ ਦੇਵਾਂਗੇ, ਕੀ ਰੇਟ ਰੂਟ ਕਰਦਾ, ਕਿੰਨਾ ਕੁ ਉਹ ਆ। ਤੇ ਇਹਦਾ ਜਿਹੜਾ ਢਾਂਚਾ ਮੱਝ ਦਾ ਬਹੁਤ ਹੀ ਵੱਡਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਨਾਮ ਦੱਸਿਓ ਪਹਿਲਾਂ।
ਸੱਜੂ ਸਿੰਘ।
ਸੱਜੂ। ਸੱਜੂ ਬਾਈ, ਪਿੰਡ ਆਪਣਾ ਭੈਣੀ ਬੱਗਾ ਹਨਾ?
ਹਾਂਜੀ।
ਜ਼ਿਲ੍ਹਾ ਮਾਨਸਾ?
ਹਾਂਜੀ।
Mobile number?
Mobile number 90418 64248।
ਠੀਕ ਆ। ਤੇ ਜੇ ਆਪਾਂ ਗੱਲ ਕਰ ਲਈਏ ਵੱਡੀ ਮੱਝ ਦੀ, ਕਿੰਨਵੇਂ ਸੂਏ ਆ?
ਇਹ ਜੀ ਤੀਜਾ ਸੂਆ।
ਤੀਜਾ ਸੂਆ।
ਹਾਂ।
ਕੈ ਦਿਨ ਹੋ ਗਏ ਅੱਜ?
ਅੱਜ ਇਹਨੂੰ ਜੀ ਹਫ਼ਤਾ ਹੋਇਆ ਜੀ।
ਇੱਕ ਹਫ਼ਤਾ। ਦੁੱਧ?
ਦੁੱਧ ਜੀ 14 ਲੀਟਰ ਤਿਆਰ, 18 ਦੇ।
ਪੂਰਾ?
ਹਾਂ।
14 ਹੁਣ ਤਿਆਰ ਆ?
ਤਿਆਰ ਆ ਜੀ ਜਮਾਂ।
ਲੈ ਮਿੱਤਰੋ, ਹਫਤੇ ਦੀ ਸੂਈ ਥੱਲੇ 14 ਕਿਲੋ ਬਾਈ ਕਹਿੰਦਾ ਤੋਲ ਲਿਓ ਲਿਆ ਕੇ ਕੰਡਾ, ਤਸੱਲੀ ਤੁਸੀਂ ਕਰਨੀ ਆ। 18 ਕਿਲੋ ਦੀ ਗਾਰੰਟੀ ਦੇ ਕੇ ਤੋਰੇਗਾ?
ਜਮਾ ਗਾਰੰਟੀ ਪੂਰੀ।
ਜੇ ਕਈ ਵਾਰ ਨਾ ਦਿੱਤਾ 18 ਫੇਰ?
ਜਮਾ ਗਾਰੰਟੀ।
ਅਗਲੇ ਨੇ ਕਹਿੰਦਾ ਯਾਰ ਰੁਪਈਏ ਜਿੰਨੇ ਮਰਜ਼ੀ ਲੈ ਲਾ।
ਹਾਂ।
ਜੇ ਕੱਲ ਨੂੰ ਵੀ 18 ਕਿਲੋ ਨਾ ਦੇ ਵਾਪਸ ਕਰਾਏਗਾ?
ਜਮਾ ਕਰਾਵਾਂਗੇ।
ਠੀਕ ਆ। ਲੈ ਮਿੱਤਰੋ, ਬਾਈ ਕਹਿੰਦਾ ਵਾਪਸ ਵੀ ਕਰਾ ਲਾਂਗੇ ਜੇ 18 ਨਾ ਦਿੱਤਾ, ਗਾਰੰਟੀ ਫੁੱਲ ਦੇ ਕੇ ਤੋਰਾਂਗੇ। ਚੰਗੀ ਮੱਝ ਆ, ਢਾਂਚੇ ਵਾਲੀ ਆ, ਪਤਾ ਲੱਗਦਾ। ਠੀਕ ਆ, ਦੇਖ ਲਓ ਤੁਸੀਂ। ਤੇ ਬਾਕੀ ਰੇਟ ਦੀ ਗੱਲ ਆਂਦੀ ਆ।
ਹਾਂ, ਇਹ ਰੇਟ ਮਾਲੇ ਕੱਚੇ ਆ ਜੀ।
1,80,000। ਮਾਣ ਤਾਣ?
ਮਾਣ ਤਾਣ ਹੋ ਜੀ।
ਮੌਕੇ ਤੇ।
ਹਾਂ ਜੀ।
ਰੇਟ ਮੰਡੀ ਹਿਸਾਬ ਕਰਨਾ ਪੈਂਦਾ।
ਹਾਂ ਜੀ, ਹਾਂ ਜੀ।
ਠੀਕ ਆ, 1,80,000 ਆ, ਮਾਣ ਤਾਣ ਹੋ ਜੂਗਾ। ਵੱਡੀ ਆ ਮੱਝ।
ਹਾਂ ਜੀ।
ਪੂਰੀ ਢਾਂਚੇ ਵਾਲੀ ਯਾਰ, ਦੱਸਦੀ ਵੀ ਹਾਂ ਮੱਝ ਦੁੱਧ ਕੱਢੂਗੀ। ਤੇ ਇਹਨੂੰ ਵੀ ਤੋਰ ਦੇ ਇੱਕ ਵਾਰੀ। ਇਹ ਕਿਵੇਂ ਸੂਆ?
ਇਹਦਾ ਵੀ ਤੀਜਾ ਜੀ।
ਤੀਜਾ ਸੂਆ ਇਹਦਾ ਵੀ, ਸਿੰਗ ਊਂ ਟੇਢਾ ਹਨਾ?
ਹਾਂ, ਘਾਹ ਤਲਵਾਰੀ ਵੱਜਦੀ ਜੀ ਇਹ।
ਕਿਹੜੀ?
ਘਾਹ ਤਲਵਾਰੀ।
ਘਾਹ ਤਲਵਾਰੀ।
ਹਾਂ।
ਲੈ ਮਿੱਤਰੋ, ਇਹ ਨਵੀਂ ਮੱਝ ਆ ਘਾਹ ਤਲਵਾਰੀ, ਤੇ ਥਣ ਲੇਵਾ ਇਹਦਾ ਵੀ ਸਾਫ ਆ। ਤੇ ਬਾਕੀ ਇਹ ਵੀ ਤਾਜ਼ੀ ਸੂਈ ਹੈ, ਨੀਲੀ ਰਾਵੀ ਦਾ ਮਗਰ ਬੱਚਾ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਬਾਕੀ ਜੇ ਹਨਾ ਕਈ ਵਾਰ ਜਿਵੇਂ ਜਿਹੇ ਜਿਹੇ ਪੈਸੇ ਲਾਉਣੇ ਆ ਉਹੋ ਜਿਹਾ ਮਿੱਠਾ ਹਨਾ।
ਹਾਂਜੀ, ਹਾਂਜੀ, ਹਾਂਜੀ।
ਕਿਉਂ ਕਈ ਵਾਰ ਮੰਨ ਲਾ ਜੇ ਇਹਦੇ ਘੱਟ ਪੈਸੇ ਲੱਗਣਾ, ਸਿੰਗ ਥੱਲੇ ਨੂੰ ਜਾਂਦਾ। ਤੇ ਬਾਕੀ ਮੱਝ 'ਚ ਨੁਕਸ ਕੋਈ ਨਹੀਂ, ਸਾਫ ਥਣ ਲੇਵੇ ਦੀ ਹੈ ਵਧੀਆ। ਤੇ ਬਾਕੀ ਬਾਈ ਤੋਂ ਜਾਣਕਾਰੀ ਲੈ ਕੇ, ਗ੍ਰੇਡਡ ਮੱਝ ਆ ਗਈ ਤੇ ਗ੍ਰੇਡਡ ਹੀ ਮਗਰ ਨੀਲੀ ਰਾਵੀ ਦਾ ਜਿਹੜਾ ਬੱਚਾ ਮਗਰ ਆ। ਤੇ ਕਿਹਨੂੰ ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਤਾਂ 25ਵਾਂ ਦਿਨ ਆ ਜੀ।
ਛੇਵਾਂ ਦਿਨ।
ਹਾਂਜੀ।
ਮਗਰ ਕੱਟਾ ਕੱਟੀ?
ਕੱਟਾ ਜੀ।
ਕੱਟਾ।
ਕੀ ਮੰਗਦਾ ਇਹਦਾ? ਇਹਦਾ 140।
6 ਦਿਨਾਂ ਦੀ ਸੂਈ ਆ।
ਉਹਦਾ 180।
ਤੇ ਦੁੱਧ ਹੁਣ ਕਿੰਨਾ ਤਿਆਰ ਹੈ ਥੱਲੇ?
ਇਹ ਥੱਲੇ 12 ਲੀਟਰ।
12 ਪੂਰਾ?
ਹਾਂਜੀ।
12 ਕਿਲੋ ਮਿੱਤਰੋ ਤਿਆਰ ਆ। ਸਿੰਗ ਥੋੜਾ ਜਿਹਾ ਥੱਲੇ ਨੂੰ ਆ ਤੇ ਮੱਝ ਗ੍ਰੇਡਡ ਆ ਵਧੀਆ, 12 ਕਿਲੋ ਦੁੱਧ ਤਿਆਰ ਆ। ਤੋਰ ਦੇ। ਤੇ ਮਗਰ ਕੱਟਾ ਗਾ?
ਕੱਟਾ, ਕੱਟਾ।
ਮਗਰ ਕੱਟਾ ਨੀਲੀ ਰਾਵੀ ਦਾ। ਰੇਟ ਇਹਦਾ ਕਿੰਨਾ?
ਇਹਦਾ 140 ਆ ਜੀ।
1,40,000 ਰੇਟ ਆ ਮੰਡੀ ਦੇ ਹਿਸਾਬ। ਠੀਕ ਆ, ਮਾਣ ਤਾਣ ਜ਼ਰੂਰ ਹੋ ਜਾਊਗਾ। ਤੇ ਜੇ ਕਿਸੇ ਭਰਾ ਦੇ ਸੰਪਰਕ ਆਉਂਦੀ ਆ, ਸਮਝ ਚ ਆਉਂਦੀ ਆ ਤਾਂ ਸੰਪਰਕ ਜ਼ਰੂਰ ਕਰ ਲਿਓ ਦਿੱਤੇ ਹੋਏ ਨੰਬਰ ਤੇ। ਪਿੰਡ ਬਾਈ ਦਾ ਭੈਣੀ ਬਾਘਾ, ਜ਼ਿਲ੍ਹਾ ਮਾਨਸਾ। ਤੇ ਪੂਰੀ ਜਾਣਕਾਰੀ ਤੁਸੀਂ ਟੈਲੀਫੋਨ ਕਰਕੇ ਲੈ ਸਕਦੇ ਹੋ। ਸਾਫ ਥਣ ਲੇਵੇ ਦੀਆਂ, ਕਿਉਂਕਿ ਰੇਟ ਜਾਇਜ਼ ਮੰਨੋ ਹਨਾ, ਜਿਵੇਂ ਉਹ ਮੱਝ ਆ ਗਈ ਚੰਗੀ, ਤੇ 14 ਕਿਲੋ ਜਿਹੜਾ ਦੁੱਧ ਉਹਦੇ ਥੱਲੇ ਤਿਆਰ ਆ ਤੇ ਵਧੀਆ ਢਾਂਚੇ ਦੀ ਆ, 18 ਕਿਲੋ ਬਾਈ ਕਹਿੰਦਾ ਪਾਊ। ਤੇ ਇਹਦੇ ਥੱਲੇ 12 ਕਿਲੋ ਤਿਆਰ ਆ?
ਹਾਂ, 12 ਕਿਲੋ ਤਿਆਰ।
ਵਧੂ ਕੁਛ ਹੋਰ?
ਹਾਂ, 14 15।
14 ਕਿਲੋ ਕਹਿੰਦਾ ਦੇਊਗੀ। ਬਾਕੀ ਥਣ ਲੇਵਾ ਦੱਸਦਾ ਹਨਾ, ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਪੂਰੀ ਜਾਣਕਾਰੀ ਟੈਲੀਫੋਨ ਕਰਕੇ ਲੈ ਸਕਦੇ ਹੋ। ਇੱਕ ਵਾਰੀ ਨੰਬਰ ਹੋਰ ਬੋਲ ਦੇ।
90418 64248।
ਪਿੰਡ ਭੈਣੀ ਬਾਘਾ, ਜ਼ਿਲ੍ਹਾ ਮਾਨਸਾ।